ਆ ਵੀ ਆ ਜਾ। ਆ ਲਓ ਵੀ, ਦੋ ਤਿੰਨ ਜਣੇ ਅੱਗੋਂ ਖਿੱਚੋ ਨਾ, ਦੋ ਜਣੇ ਅੱਗੋਂ ਖਿੱਚ ਕੇ ਲਾਗੇ ਕਰੀ ਜਾਓ। ਆ ਲਓ ਮੋਢੇ, ਆ ਜਾਓ, ਆ ਜਾਓ, ਆ ਜਾਓ।
ਫੜੋ ਫੜੋ।
ਅੱਗੋਂ ਅੱਗੋਂ ਖਿੱਚੋ ਪਹਿਲਾਂ।
ਹਾਲਾਂਕਿ ਅਸੀਂ ਸਵੇਰ ਤੋਂ ਹੀ ਇੱਥੇ ਮੌਜੂਦ ਸੀ ਤੇ ਕਾਫੀ ਲੰਮੇ ਸਮੇਂ ਤੋਂ ਇੱਥੇ ਜਿਹੜੇ ਆ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਆਪਾਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਚਲੋ ਆ ਚੁੱਕੋ, ਆ ਚੁੱਕੋ, ਆ ਚੁੱਕੋ।
ਸਰ, ਸਵੇਰ ਤੋਂ ਜਿਹੜਾ ਹੈ ਲਗਾਤਾਰ ਤੁਸੀਂ ਸੇਵਾ ਕਰ ਰਹੇ ਹੋ
ਹਾਂਜੀ, ਵੇਖੋ, ਸਾਰੀ ਸਾਰੀ ਸੰਗਤ ਸੇਵਾ ਕਰਦੀ ਹੈ।
ਜੀ?
ਦੂਜੇ ਪਾਸੇ ਬਾਬਾ ਜੀ ਲੱਗੇ ਆ, ਉਧਰ ਵੀ ਸੇਵਾ ਕੀਤੀ ਆ।
ਜੀ।
ਅਸੀਂ ਬਲ ਸਮਝਦੇ ਹਾਂ ਕਿ ਸੇਵਾ ਜਿਹੜੀ ਸੰਤਾਂ ਮਹਾਂਪੁਰਸ਼ਾਂ ਨੇ ਲਾਈ ਆ, ਸੇਵਾ ਦੇ ਰਾਹੀਂ ਇਹ ਬੰਨ ਜਿਹੜੇ ਆ ਬੰਨੇ ਜਾ ਸਕਦੇ ਆ। ਸੋ ਅਸੀਂ ਭਾਗਾਂ ਵਾਲੇ ਆ ਕਿ ਅਸੀਂ ਵੀ ਸੇਵਾ ਕਰਦੇ ਹਾਂ। ਸਾਡੀ ਡਿਊਟੀ ਆ ਕਿ ਅਸੀਂ ਸੰਗਤ ਦੇ ਨਾਲ ਸੇਵਾ ਕਰੀਏ।
ਧਾਲੀਵਾਲ ਸਾਹਿਬ, ਇੱਥੇ
ਆ ਲੈ ਵੀ।
ਤੋੜੇ ਜੇ ਨਾ ਛਕ ਛਕਾ ਕੇ ਭਰੇ ਜਾ ਉਹਦੇ ਪੂਰੇ ਫੀਡ।
ਨਾ ਨਹੀਂ ਨਹੀਂ, ਹੌਲਾ ਹੀ ਆ। ਚੱਲ ਭਲਵਾਨਾ, ਫੜ ਆ ਲੈ, ਸਿਰ ਤੇ ਰੱਖ, ਚੱਲ ਭਲਵਾਨਾ।
ਇਹ ਅਮਨੇ ਵੀਰ ਦੇ ਟੱਬਰ ਚੋਂ ਜੇ।
ਹਾਂ।
ਅਮਨੇ ਵੀਰ।